ਇਸ ਨੀਤੀ ਦਾ ਪੰਜਾਬ ਸਰਕਾਰ ਵੱਲੋਂ ਪਿੱਛੇ ਹਟ ਜਾਣਾ ਆਪਣੇ ਆਪ ਦੇ ਵਿੱਚ ਬਹੁਤ ਵੱਡੇ ਸਵਾਲ ਖੜ੍ਹੇ ਕਰਦਾ ਹੈ। ਪੰਜਾਬ ਸਰਕਾਰ ਨੇ ਆਖਰ ਇਹ ਨੀਤੀ ਵਾਪਸ ਕਿਉਂ ਲਈ? ਇਸ ਦਾ ਸਭ ਤੋਂ ਵੱਡਾ ਜਿਹੜਾ ਪਹਿਲਾ ਪ੍ਰਭਾਵ ਪਿਆ, ਉਹ ਮਾਣਯੋਗ ਪੰਜਾਬ ਅਤੇ ਹਰਿਆਣਾ ਹਾਈ ਕੋਰਟ ਦਾ 7 ਅਗਸਤ ਦਾ ਜਿਹੜਾ ਇੱਕ ਫੈਸਲਾ ਸੀ ਜਾਂ ਉਹ ਟਿੱਪਣੀਆਂ ਸਨ, ਸਖਤ ਟਿੱਪਣੀਆਂ, ਜਿਸ ਦੇ ਵਿੱਚ ਮਾਣਯੋਗ ਪੰਜਾਬ ਅਤੇ ਹਰਿਆਣਾ ਹਾਈ ਕੋਰਟ ਨੇ ਇਹ ਗੱਲ ਕਹੀ ਸੀ ਕਿ ਤੁਸੀਂ, ਯਾਨੀ ਕਿ ਪੰਜਾਬ ਸਰਕਾਰ ਨੇ ਜਦੋਂ ਇਹ ਨੀਤੀ ਵਿਆਪਕ ਪੱਧਰ ਦੇ ਉੱਤੇ ਲਾਗੂ ਕਰਨੀ ਸੀ ਤਾਂ ਫਿਰ ਤੁਸੀਂ ਆਮ ਲੋਕਾਂ ਦੇ ਨਾਲ ਇਸ ਦਾ ਰਾਏ ਮਸ਼ਵਰਾ ਕਿਉਂ ਨਹੀਂ ਕੀਤਾ? ਤੇ ਇਸ ਦੇ ਵਿੱਚ ਕੁਝ ਇੱਕ ਪ੍ਰਭਾਵ ਤਾਂ ਇਹ ਹੋ ਗਿਆ ਕਿ ਮਾਣਯੋਗ ਪੰਜਾਬ ਅਤੇ ਹਰਿਆਣਾ ਹਾਈ ਕੋਰਟ ਦਾ ਡੰਡਾ ਵੀ ਹੈ। ਅੱਗੇ ਪੰਚਾਇਤੀ ਚੋਣਾਂ ਤੇ ਲੋਕਲ ਬਾਡੀਜ਼ ਦੀਆਂ ਜਿਹੜੀਆਂ ਚੋਣਾਂ ਨੇ ਉਹ ਬਿਲਕੁਲ ਸਿਰ ਤੇ ਖੜ੍ਹੀਆਂ ਨੇ ਤੇ ਨਾਲੋਂ ਨਾਲ ਤਰਨ ਤਾਰਨ ਦੀ ਜਿਹੜੀ ਜ਼ਿਮਨੀ ਚੋਣ ਹੈ ਉਹ ਵੀ ਸਿਰ ਤੇ ਖੜ੍ਹੀ ਹੈ। ਸਤਿ ਸ਼੍ਰੀ ਅਕਾਲ, ਤੁਸੀਂ ਜੁੜੇ ਹੋ The TV NRI ਦੇ ਨਾਲ। ਮੈਂ ਹਾਂ ਪ੍ਰਿੰਸ ਭਾਰਦਵਾਜ, ਲੈ ਕੇ ਹਾਜ਼ਰ ਹੋਇਆ ਪ੍ਰੋਗਰਾਮ ਕੀ ਚਾਹੁੰਦਾ ਹੈ ਪੰਜਾਬ। ਪੰਜਾਬ ਦਾ ਸਭ ਤੋਂ ਵੱਡਾ ਮੁੱਦਾ ਜਿਹੜਾ ਕਿ ਪਿਛਲੇ ਲਗਭਗ 88 ਦਿਨਾਂ ਤੋਂ ਪੰਜਾਬ ਦੀ ਸਮਾਜਿਕ ਧਰਾਤਲ ਸਮੇਤ ਪੰਜਾਬ ਦੀ ਰਾਜਨੀਤਿਕ ਧਰਾਤਲ ਦੇ ਉੱਤੇ ਬੇਹੱਦ ਗੰਭੀਰ ਤਰੀਕੇ ਨਾਲ ਛਾਇਆ ਹੋਇਆ ਸੀ, ਉਸ ਦਾ ਕੱਲ੍ਹ ਸ਼ਾਮ ਨੂੰ ਇੱਕ ਪੱਤਰ ਦੇ ਰਾਹੀਂ ਪੰਜਾਬ ਸਰਕਾਰ ਨੇ ਇੱਕ ਤਰ੍ਹਾਂ ਦਾ ਅੰਤ ਕਰ ਦਿੱਤਾ ਹੈ। ਗੱਲ ਕਰ ਰਹੇ ਹਾਂ ਜੀ Land Pooling ਪਾਲਿਸੀ, ਜਿਸ ਦੇ ਤਹਿਤ ਪੰਜਾਬ ਸਰਕਾਰ ਨੇ ਪੰਜਾਬ ਦੇ ਵੱਖ-ਵੱਖ ਜ਼ਿਲ੍ਹਿਆਂ ਦੇ ਵਿੱਚੋਂ ਲਗਭਗ 65,000 ਏਕੜ ਦੇ ਕਰੀਬ ਜ਼ਮੀਨ ਜਿਹੜੀ ਹੈ ਉਹ ਜ਼ਮੀਨ ਕਿਸਾਨਾਂ ਤੋਂ ਲੈਣੀ ਸੀ Land Pooling ਪਾਲਿਸੀ ਦੇ ਤਹਿਤ, ਅਤੇ ਉਸ ਦੇ ਮੁਆਵਜ਼ੇ ਦੇ ਬਦਲੇ ਜਿਹੜੀਆਂ ਨਿਯਮ ਅਤੇ ਸ਼ਰਤਾਂ ਤੈਅ ਕੀਤੀਆਂ ਗਈਆਂ ਸਨ, ਉਸ ਦੇ ਵਿੱਚ ਇੱਕ ਪਲਾਟ ਦੇਣਾ ਅਤੇ ਕੁਝ ਇੱਕ ਕਮਰਸ਼ੀਅਲ ਜ਼ਮੀਨ ਜਿਹੜੀ ਹੈ ਉਹ ਦੇਣੀ ਸਮੇਤ ਰਿਹਾਇਸ਼ੀ ਪਲਾਟ ਦੇ। ਇਸ ਨੀਤੀ ਦਾ ਪੰਜਾਬ ਸਰਕਾਰ ਵੱਲੋਂ ਪਿੱਛੇ ਹਟ ਜਾਣਾ ਆਪਣੇ ਆਪ ਦੇ ਵਿੱਚ ਬਹੁਤ ਵੱਡੇ ਸਵਾਲ ਖੜ੍ਹੇ ਕਰਦਾ ਹੈ। ਸਵਾਲ ਕਿਸ ਤਰੀਕੇ ਨਾਲ ਖੜ੍ਹੇ ਕਰਦਾ ਹੈ? ਪੰਜਾਬ ਇਹੋ ਚਾਹੁੰਦਾ ਹੈ ਕਿ ਇਹ ਜਾਣਿਆ ਜਾਵੇ, ਕਿਉਂਕਿ ਸਮੇਂ-ਸਮੇਂ ਦੀਆਂ ਸਰਕਾਰਾਂ ਕਿਸੇ ਵੀ ਸਮੇਂ ਵੱਧ ਪੀਰੀਅਡ ਦੇ ਵਿੱਚ ਆਉਂਦੀਆਂ ਹੋਣ, ਕਿਸੇ ਵੀ ਰਾਜਨੀਤਿਕ ਪਾਰਟੀ ਦੀਆਂ ਸਰਕਾਰਾਂ ਹੋਣ, ਉਹ ਸਰਕਾਰਾਂ ਹਮੇਸ਼ਾ ਇਹ ਕੋਸ਼ਿਸ਼ ਕਰਦੀਆਂ ਨੇ ਕਿ ਕੁਝ ਨਾ ਕੁਝ ਇਸ ਤਰੀਕੇ ਦਾ ਵਿਅਕਤ ਕੀਤਾ ਜਾਵੇ ਜਾਂ ਕੁਝ ਨਾ ਕੁਝ ਇਸ ਤਰੀਕੇ ਦਾ ਸਾਹਮਣੇ ਲਿਆਂਦਾ ਜਾਵੇ ਜਿਸ ਦੇ ਤਹਿਤ ਆਮ ਲੋਕਾਂ ਦੀ ਸਮਾਜਿਕ ਸੁਰੱਖਿਆ ਦੇ ਸਮੇਤ ਉਹਨਾਂ ਦੀ ਆਰਥਿਕ ਸੁਰੱਖਿਆ ਨਿਸ਼ਚਿਤ ਕੀਤੀ ਜਾ ਸਕੇ, ਤੈਅ ਕੀਤੀ ਜਾ ਸਕੇ, ਨਿਰਧਾਰਤ ਕੀਤੀ ਜਾ ਸਕੇ। ਇਸੇ ਤਹਿਤ Land Pooling ਪਾਲਿਸੀ ਜਿਹੜੀ ਕਿ ਮਈ ਮਹੀਨੇ ਦੇ ਵਿੱਚ ਪੰਜਾਬ ਸਰਕਾਰ ਨੇ ਪੰਜਾਬ ਦੇ ਵਿੱਚ ਲੈ ਕੇ ਆਂਦੀ ਸੀ ਅਤੇ ਕੁਝ ਇੱਕ ਕਿਸਾਨ ਕਹਿ ਸਕਦੇ ਹਾਂ ਆਪਾਂ ਜਾਂ ਸਰਕਾਰ ਦੇ ਜਿਹੜੇ ਚਹੇਤੇ ਜਾਂ ਨੇੜਲੇ ਵਿਅਕਤੀ ਹੁੰਦੇ ਆ, ਉਹਨਾਂ ਨੇ ਆਪਣੀਆਂ ਜ਼ਮੀਨਾਂ ਸਰਕਾਰ ਨੂੰ ਇਸ ਪਾਲਿਸੀ ਦੇ ਅਧੀਨ ਦਿੱਤੀਆਂ ਵੀ, ਪਰੰਤੂ ਵੱਡੇ ਪੱਧਰ ਦੇ ਉੱਤੇ ਪੰਜਾਬ ਦਾ ਆਮ ਜਿਹੜਾ ਕਿਸਾਨ ਸੀ ਉਹ ਲਗਾਤਾਰਤਾ ਦੇ ਵਿੱਚ ਇਸ ਦਾ ਵਿਰੋਧ ਕਰ ਰਿਹਾ ਸੀ, ਕਿਉਂਕਿ ਮਸਲਾ ਇਹ ਹੈ ਕਿ ਇਕੱਲਾ ਕਿਸਾਨ ਨਹੀਂ ਜੁੜਿਆ ਹੁੰਦਾ, ਕਿਸਾਨ ਦੇ ਨਾਲ ਮਜ਼ਦੂਰ, ਮਜ਼ਦੂਰ ਤੋਂ ਅੱਗੇ ਅਤੇ ਕਿਸਾਨ ਦੋਵੇਂ ਜੁੜ ਕੇ ਅੱਗੇ ਅਰਥਚਾਰੇ ਨੂੰ ਮਜ਼ਬੂਤ ਕਰਦੇ ਆ। ਯਾਨੀ ਕਿ ਬਾਜ਼ਾਰ ਦਾ ਜਿਹੜਾ ਇੱਕ ਜਾਂ ਮੰਡੀ ਦਾ ਜਿਹੜਾ ਇੱਕ ਸਿਸਟਮ ਹੈ, ਉਹ ਇਹਨਾਂ ਸਾਰੀਆਂ ਨੀਤੀਆਂ ਦੇ ਤਹਿਤ ਹੀ ਅੱਗੇ ਚੱਲਣਾ ਹੁੰਦਾ। ਅਰਥਚਾਰੇ ਨੇ ਇਸੇ ਤਰੀਕੇ ਦੇ ਨਾਲ ਅੱਗੇ ਵਧਣਾ ਹੁੰਦਾ। ਕੱਲ੍ਹ ਸ਼ਾਮ ਨੂੰ ਜਦੋਂ ਇਹ ਖਬਰ ਆਈ ਤਾਂ ਜਿੰਨੇ ਵੀ ਕਿਸਾਨ, ਜਿੰਨੇ ਵੀ ਮਜ਼ਦੂਰ ਸੰਗਠਨ ਇਸ Land Pooling ਪਾਲਿਸੀ ਦਾ ਲਗਾਤਾਰਤਾ ਦੇ ਵਿੱਚ ਵਿਰੋਧ ਕਰ ਰਹੇ ਸਨ, ਉਹਨਾਂ ਦੇ ਵਿੱਚ ਇੱਕ ਖੁਸ਼ੀ ਦੀ ਲਹਿਰ ਜਿਹੜੀ ਹੈ ਉਹ ਲਹਿਰ ਵਿਆਪਕ ਅਤੇ ਵੱਡੇ ਪੱਧਰ ਦੇ ਉੱਤੇ ਸਾਨੂੰ ਦੇਖਣ ਨੂੰ ਮਿਲੀ। ਹੁਣ ਸਵਾਲ ਇਹ ਪੈਦਾ ਹੁੰਦਾ ਹੈ ਇਸ ਦੇ ਵਿੱਚ ਕਿ ਪੰਜਾਬ ਸਰਕਾਰ ਨੇ ਆਖਰ ਇਹ ਨੀਤੀ ਵਾਪਸ ਕਿਉਂ ਲਈ? ਇਸ ਦਾ ਸਭ ਤੋਂ ਵੱਡਾ ਜਿਹੜਾ ਪਹਿਲਾ ਪ੍ਰਭਾਵ ਪਿਆ ਉਹ ਮਾਣਯੋਗ ਪੰਜਾਬ ਅਤੇ ਹਰਿਆਣਾ ਹਾਈ ਕੋਰਟ ਦਾ 7 ਅਗਸਤ ਦਾ ਜਿਹੜਾ ਇੱਕ ਫੈਸਲਾ ਸੀ ਜਾਂ ਉਹ ਟਿੱਪਣੀਆਂ ਸਨ, ਸਖਤ ਟਿੱਪਣੀਆਂ, ਜਿਸ ਦੇ ਵਿੱਚ ਮਾਣਯੋਗ ਪੰਜਾਬ ਅਤੇ ਹਰਿਆਣਾ ਹਾਈ ਕੋਰਟ ਨੇ ਇਹ ਗੱਲ ਕਹੀ ਸੀ ਕਿ ਤੁਸੀਂ ਯਾਨੀ ਕਿ ਪੰਜਾਬ ਸਰਕਾਰ ਨੇ ਜਦੋਂ ਇਹ ਨੀਤੀ ਵਿਆਪਕ ਪੱਧਰ ਦੇ ਉੱਤੇ ਲਾਗੂ ਕਰਨੀ ਸੀ ਤਾਂ ਫਿਰ ਤੁਸੀਂ ਆਮ ਲੋਕਾਂ ਦੇ ਨਾਲ ਇਸ ਦਾ ਰਾਏ ਮਸ਼ਵਰਾ ਕਿਉਂ ਨਹੀਂ ਕੀਤਾ? ਕਿਉਂਕਿ ਕਿਹਾ ਜਾਂਦਾ ਕਿ ਆਮ ਆਦਮੀ ਦੀ ਸਰਕਾਰ, ਆਮ ਲੋਕਾਂ ਦੀ ਸਰਕਾਰ ਅਤੇ ਆਮ ਲੋਕਾਂ ਦੁਆਰਾ ਚੁਣੀ ਗਈ ਸਰਕਾਰ। ਹਾਈ ਕੋਰਟ ਨੇ ਇਹ ਵੀ ਕਿਹਾ ਕਿ ਤੁਸੀਂ ਜਦੋਂ ਇਹ ਨੀਤੀ ਲਾਗੂ ਕਰਨ ਜਾ ਰਹੇ ਹੋ ਤਾਂ ਇਸ ਦੇ ਸਮਾਜਿਕ ਅਤੇ ਵਾਤਾਵਰਨ ਦੇ ਜਿਹੜੇ ਪ੍ਰਭਾਵ ਨੇ ਅਤੇ ਇਸ ਦੇ ਆਰਥਿਕ ਜਿਹੜੇ ਪ੍ਰਭਾਵ ਨੇ, ਇਹਨਾਂ ਪ੍ਰਭਾਵਾਂ ਨੂੰ ਤੁਸੀਂ ਵੱਡੇ ਪੱਧਰ ਦੇ ਉੱਤੇ ਜਾ ਕੇ ਲੋਕਾਂ ਦੇ ਨਾਲ ਸੰਬੋਧਿਤ ਕਿਉਂ ਨਹੀਂ ਕੀਤਾ?
ਇਸ ਤੋਂ ਅਗਲੇਰੀ ਗੱਲ ਕਿ ਨਾ ਸਿਰਫ ਪੰਜਾਬ ਦੇ ਵਿੱਚ ਇਸ ਦਾ ਵਿਰੋਧ ਹੋਇਆ, ਬਲਕਿ ਜਿੱਥੇ-ਜਿੱਥੇ ਵੀ ਸੰਸਾਰ ਭਰ ਦੇ ਵਿੱਚ ਪੰਜਾਬੀ ਵਸਦੇ ਸਨ, ਉਹਨਾਂ ਸਾਰਿਆਂ ਨੇ ਇਸ ਪਾਲਿਸੀ ਦਾ ਵਿਰੋਧ ਕੀਤਾ, ਕਿਉਂਕਿ ਮੋਟੇ ਰੂਪ ਦੇ ਵਿੱਚ ਇੱਕ ਗੱਲ ਮੰਨੀ ਜਾਂਦੀ ਹੈ ਕਿ ਜ਼ਮੀਨ ਭੋਏਂ ਜਿਹੜੀ ਹੈ ਉਹ ਕਿਸਾਨ ਦੀ ਮਾਂ ਹੁੰਦੀ ਹੈ ਅਤੇ ਕਿਸਾਨ ਕਦੇ ਵੀ ਇਹ ਨਹੀਂ ਚਾਹੁੰਦਾ ਕਿ ਉਸ ਦੀ ਮਾਂ ਨੂੰ ਕੋਈ ਹੱਥ ਪਾਵੇ ਆ ਕੇ। ਸੋ ਜਦੋਂ ਕੱਲ੍ਹ ਸ਼ਾਮ ਨੂੰ ਇਹ ਫੈਸਲਾ ਆ ਗਿਆ ਤਾਂ ਉਸ ਤੋਂ ਬਾਅਦ ਚਰਚਾਵਾਂ ਦਾ ਬਾਜ਼ਾਰ ਇੱਕ ਵਾਰ ਫਿਰ ਤੋਂ ਗਰਮ ਹੋਇਆ, ਕਿਉਂਕਿ 4 ਮਹੀਨੇ ਦਾ ਵਕਤ ਮਾਣਯੋਗ ਪੰਜਾਬ ਅਤੇ ਹਰਿਆਣਾ ਹਾਈ ਕੋਰਟ ਨੇ ਪੰਜਾਬ ਸਰਕਾਰ ਨੂੰ ਦਿੱਤਾ ਸੀ ਕਿ ਤੁਸੀਂ ਇਸ ਦੇ ਉੱਤੇ ਮੁੜ ਤੋਂ ਇੱਕ ਵਾਰ ਵਿਚਾਰ ਕਰੋ ਅਤੇ ਇਸ ਦੇ ਵਿੱਚ ਸੋਧਾਂ ਜਾਂ ਤਰਮੀਮਾਂ ਕਰਨ ਤੋਂ ਬਾਅਦ ਪਹਿਲਾਂ ਹਾਈ ਕੋਰਟ ਦੇ ਵਿੱਚ ਆਓ, ਉਸ ਤੋਂ ਬਾਅਦ ਕੈਬਨਿਟ ਦੇ ਵਿੱਚ ਜਾਓ, ਕੈਬਨਿਟ ਤੋਂ ਬਾਅਦ ਫਿਰ ਤੁਸੀਂ ਆਮ ਲੋਕਾਂ ਤੱਕ ਇਸ ਦੀ ਰਸਾਈ ਕਰੋ, ਆਮ ਲੋਕਾਂ ਤੱਕ ਇਸ ਦੀ ਪਹੁੰਚ ਕਰੋ, ਯਾਨੀ ਕਿ ਜਿਹੜੇ ਵੀ ਇਸ ਪਾਲਿਸੀ ਦੇ ਤਹਿਤ ਭੁਗਤ ਭੋਗੀ ਹੋਣਗੇ, ਉਹਨਾਂ ਨੂੰ ਪਤਾ ਹੋਣਾ ਚਾਹੀਦਾ ਕਿ ਇਸ ਦੇ ਨਾਲ ਸਾਡੇ ਬੱਚਿਆਂ ਦਾ ਆਉਣ ਵਾਲੇ ਸਮੇਂ ਦੇ ਵਿੱਚ ਫਾਇਦਾ ਕੀ ਹੋਏਗਾ। ਤੁਹਾਨੂੰ ਬੜੇ ਚੰਗੇ ਤਰੀਕੇ ਨਾਲ ਯਾਦ ਹੋਏਗਾ ਕਿ ਜਦੋਂ ਕੇਂਦਰ ਸਰਕਾਰ ਨੇ 3 ਖੇਤੀ ਕਾਨੂੰਨ ਲਿਆਉਣ ਦੀ ਕੋਸ਼ਿਸ਼ ਕੀਤੀ ਸੀ, ਪਹਿਲਾਂ ਬਿੱਲਾਂ ਦੇ ਰੂਪ ਦੇ ਵਿੱਚ, ਫਿਰ ਉਸਨੇ ਕਾਨੂੰਨ ਦਾ ਖਰੜਾ ਹਾਸਲ ਕਰਨਾ ਸੀਗਾ। ਜਿੱਦਾਂ 2020 ਦਾ ਜਿਹੜਾ ਬਿਜਲੀ ਸੋਧ ਐਕਟ ਹੈ ਉਹ ਹੁਣ ਕਾਨੂੰਨ ਬਣ ਚੁੱਕਿਆ ਹੈ, ਤਾਂ ਉਸੇ ਤਰੀਕੇ ਨਾਲ ਕਿਸਾਨ ਅੰਦੋਲਨ ਜਿਹੜਾ ਦਿੱਲੀ ਦੀਆਂ ਬਰੂਹਾਂ 'ਤੇ ਚੱਲਿਆ ਸੀ, ਉਸ ਦੇ ਵਿੱਚ ਬੜੇ ਪ੍ਰਭਾਵੀ ਤਰੀਕੇ ਨਾਲ ਪੰਜਾਬ ਦਾ ਕਿਸਾਨ ਕੇਂਦਰ ਦੇ ਅੱਗੇ ਮਜ਼ਬੂਤੀ ਦੇ ਨਾਲ ਆਪਣਾ ਕਾਨੂੰਨੀ ਪੱਖ ਰੱਖਣ ਦੇ ਵਿੱਚ ਕਾਮਯਾਬ ਰਿਹਾ ਸੀ ਅਤੇ ਕੇਂਦਰ ਸਰਕਾਰ ਨੂੰ ਵਾਪਸ ਲੈਣੇ ਪਏ ਸਨ ਉਹ 3 ਖੇਤੀ ਦੇ ਕਾਨੂੰਨ, ਜਿਨ੍ਹਾਂ ਨੂੰ ਕਾਲੇ ਕਾਨੂੰਨ ਵੀ ਕਿਹਾ ਜਾਂਦਾ ਸੀ। 88 ਦਿਨਾਂ ਬਾਅਦ ਇਹ ਫੈਸਲਾ ਵਾਪਸ ਲਿਆ ਗਿਆ ਹੈ। ਹੁਣ ਇਹ ਸਮਝਣਾ ਪਏਗਾ ਕਿ ਇਸ ਦੇ ਵਿੱਚ ਕੁਝ ਇੱਕ ਪ੍ਰਭਾਵ ਤਾਂ ਇਹ ਹੋ ਗਿਆ ਕਿ ਮਾਣਯੋਗ ਪੰਜਾਬ ਅਤੇ ਹਰਿਆਣਾ ਹਾਈ ਕੋਰਟ ਦਾ ਡੰਡਾ ਵੀ ਹੈ। ਦੂਜੀ ਗੱਲ ਇਹ ਹੈ ਕਿ ਅੱਗੇ ਪੰਚਾਇਤੀ ਚੋਣਾਂ ਤੇ ਲੋਕਲ ਬਾਡੀਜ਼ ਦੀਆਂ ਜਿਹੜੀਆਂ ਚੋਣਾਂ ਨੇ ਉਹ ਬਿਲਕੁਲ ਸਿਰ ਤੇ ਖੜ੍ਹੀਆਂ ਨੇ ਤੇ ਨਾਲੋਂ ਨਾਲ ਤਰਨ ਤਾਰਨ ਦੀ ਜਿਹੜੀ ਜ਼ਿਮਨੀ ਚੋਣ ਹੈ ਉਹ ਵੀ ਸਿਰ ਤੇ ਖੜ੍ਹੀ ਹੈ। ਹਮੇਸ਼ਾ ਤੋਂ ਕੋਈ ਵੀ ਸਰਕਾਰ ਸੱਤਾ ਦੇ ਵਿੱਚ ਹੋਵੇ ਜਾਂ ਕੋਈ ਵੀ ਰਾਜਨੀਤਿਕ ਧਿਰ ਜਿਹੜੀ ਹੈ, ਜਦੋਂ ਉਸ ਦੇ ਸਾਹਮਣੇ ਚੋਣ ਦੀ ਗੱਲ ਆਉਂਦੀ ਹੈ ਤਾਂ ਉਹ ਹਮੇਸ਼ਾ ਆਪਣੇ ਨਫੇ ਨੁਕਸਾਨ, ਆਪਣਾ ਫਾਇਦਾ ਅਤੇ ਆਪਣਾ ਘਾਟਾ ਵੇਖ ਕੇ ਹੀ ਫੈਸਲਿਆਂ ਦੇ ਉੱਤੇ ਪੁਨਰ ਜਿਹੜਾ ਵਿਚਾਰ ਹੈ ਉਹ ਕਰਦੇ ਨੇ। ਸੋ ਕੁੱਲ ਮਿਲਾ ਕੇ ਕੀ ਚਾਹੁੰਦਾ ਹੈ ਪੰਜਾਬ ਦੇ ਵਿੱਚ, ਅਸੀਂ ਇਹ ਮਾਮਲਾ ਇਸ ਕਰਕੇ ਰੱਖਣ ਦੀ ਕੋਸ਼ਿਸ਼ ਕੀਤੀ ਹੈ, ਹਾਲਾਂਕਿ ਇਹ ਮਾਮਲਾ ਬਹੁਤ ਗਰਮਾਇਆ ਹੋਇਆ ਸੀ ਔਰ ਇਸ ਦੀ ਚਰਚਾ ਦੁਨੀਆ ਭਰ ਦੇ ਵਿੱਚ ਕੱਲ੍ਹ ਸ਼ਾਮ ਤੋਂ ਲੈ ਕੇ ਹੁਣ ਤੱਕ ਦਾ ਜਿਹੜੇ ਜਿੰਨੇ ਘੰਟੇ ਬੀਤੇ ਆ, ਹਾਲੇ 24 ਘੰਟੇ ਨਹੀਂ ਪੂਰੇ ਹੋਏ ਹੈਗੇ, ਕੁੱਲ ਮਿਲਾ ਕੇ ਆਪਾਂ ਕਹਿ ਸਕਦੇ ਹਾਂ ਕਿ ਸਰਕਾਰ ਨੇ ਜਦੋਂ ਇਹ ਬਿੱਲ ਕਹਿ ਲਈਏ ਆਪਾਂ ਜਾਂ ਜਿਹੜਾ ਇਹ ਪਾਲਿਸੀ ਹੈ ਐਕਟ ਦੇ ਰੂਪ ਦੇ ਵਿੱਚ, ਜਦੋਂ ਇਸ ਤੋਂ ਆਪਣਾ ਪੈਰ ਪਿਛਾਂਹ ਖਿੱਚ ਲਿਆ, ਤਾਂ ਹੁਣ ਇਸ ਦਾ ਵਿਆਪਕ ਪੱਧਰ ਦੇ ਉੱਤੇ ਜਿਹੜੀ ਚੁੰਝ ਚਰਚਾ ਹੋਏਗੀ, ਜਿਹੜੀ ਖੁੰਡ ਚਰਚਾ ਹੋਏਗੀ, ਜਦੋਂ ਆਮ ਲੋਕ ਬੈਠ ਕੇ ਗੱਲ ਕਰਨਗੇ ਤਾਂ ਆਮ ਲੋਕਾਂ ਦੇ ਵਿੱਚ ਪ੍ਰਭਾਵ ਇਹ ਜਾ ਰਿਹਾ ਹੈ ਕਿ ਇਹ ਸਰਕਾਰ, ਮਾਫ ਕਰਨਾ, ਕਿ ਇਹ ਸਰਕਾਰ ਯੂ ਟਰਨ ਵਾਲੀ ਸਰਕਾਰ ਬਣ ਗਈ ਹੈ, ਕਿਉਂਕਿ ਅੱਜ ਤੋਂ ਪਹਿਲਾਂ ਕਿੰਨੇ ਸਾਰੇ ਫੈਸਲੇ ਨੇ ਜਿਨ੍ਹਾਂ ਫੈਸਲਿਆਂ ਨੂੰ ਇੱਕ ਵਾਰ ਤਾਂ ਲਾਗੂ ਕਰ ਦਿੱਤਾ ਜਾਂਦਾ ਹੈ, ਪਰ ਲੋਕ ਰੋਹ, ਲੋਕ ਵਿਦਰੋਹ ਦੇ ਅੱਗੇ ਝੁਕਦਿਆਂ ਸਾਡੇ ਸੂਬੇ ਦੀ ਸਰਕਾਰ ਨੂੰ ਉਹ ਫੈਸਲੇ ਵਾਪਸ ਲੈਣੇ ਪੈਂਦੇ ਨੇ, ਯਾਨੀ ਕਿ ਯੂ ਟਰਨ ਵਾਲੀ ਜਿਹੜੀ ਸਰਕਾਰ ਹੈ ਉਹ ਕੁੱਲ ਮਿਲਾ ਕੇ ਸਾਡੀ ਮੌਜੂਦਾ ਪੰਜਾਬ ਸਰਕਾਰ ਉਹ ਬਣਦੀ ਜਾ ਰਹੀ ਹੈ। ਸੋ ਪੰਜਾਬ ਇਹ ਚਾਹੁੰਦਾ ਕਿ ਆਉਣ ਵਾਲੇ ਸਮੇਂ ਦੇ ਵਿੱਚ ਭਾਵੇਂ ਆਮ ਆਦਮੀ ਪਾਰਟੀ ਮੌਜੂਦਾ ਸੱਤਾ ਪ੍ਰਬੰਧ ਜਾਂ ਫਿਰ 2027 ਦੀਆਂ ਚੋਣਾਂ ਤੋਂ ਬਾਅਦ ਜਿਸ ਦੇ ਹੱਥ ਵੀ ਸੂਬੇ ਦੀ ਵਾਗਡੋਰ ਆਏਗੀ, ਉਹ ਸਰਕਾਰ ਜਾਂ ਉਹ ਰਾਜਨੀਤਿਕ ਪਾਰਟੀ ਕੋਈ ਵੀ ਫੈਸਲਾ ਪੰਜਾਬ ਦੇ ਹਿੱਤ ਦੇ ਵਿੱਚ ਲਵੇ ਜਾਂ ਪੰਜਾਬ ਦੇ ਵਿਰੋਧ ਦੇ ਵਿੱਚ ਲਵੇ, ਤਾਂ ਉਸ ਦੀ ਘੱਟੋ ਘੱਟ ਜਿਨ੍ਹਾਂ ਦੇ ਉੱਤੇ ਪ੍ਰਭਾਵ ਪੈਣਾ ਉਹਨਾਂ ਦੇ ਨੁਮਾਇੰਦਿਆਂ ਦੇ ਨਾਲ ਚਰਚਾ ਵਿਆਪਕ ਪੱਧਰ ਦੇ ਉੱਤੇ, ਵੱਡੇ ਪੱਧਰ ਦੇ ਉੱਤੇ ਕਰ ਲਈ ਜਾਵੇ, ਤਾਂ ਜੋ ਜਿਨ੍ਹਾਂ ਦੇ ਨਾਲ ਚਰਚਾ ਹੋਏਗੀ, ਜਿਹੜੇ ਸੰਗਠਨਾਂ ਦੇ ਨਾਲ ਚਰਚਾ ਹੋਏਗੀ, ਉਹ ਅੱਗੇ ਜਾ ਕੇ ਆਮ ਜਨ ਸਧਾਰਨ ਤੱਕ ਇਹ ਗੱਲ ਪਹੁੰਚਾ ਸਕਣ ਕਿ ਸਰਕਾਰ ਦੀ ਇਹ ਨੀਤੀ ਹੈ, ਇਸ ਨੀਤੀ ਦੇ ਪੈਣ ਵਾਲੇ ਪ੍ਰਭਾਵਾਂ ਦੇ ਵਿੱਚ ਇਹ ਪ੍ਰਭਾਵ ਤੁਹਾਡੇ ਲਈ ਫਾਇਦੇਮੰਦ ਨੇ, ਇਹ ਨੁਕਸਾਨਦੇਹ ਨੇ। ਹੁਣ ਇਹ ਲੋਕਾਂ ਨੇ ਨਿਸ਼ਚਿਤ ਕਰਨਾ ਹੈ ਕਿ ਕੀ ਉਹਨਾਂ ਨੇ ਇਹ ਪਾਲਿਸੀ, ਖਰੜਾ, ਕਾਨੂੰਨ ਲਾਗੂ ਕਰਨਾ ਹੈ, ਨਹੀਂ ਕਰਨਾ ਹੈ। ਤਾਂ ਇਹ ਗੱਲ ਅਸੀਂ ਵੱਡੇ ਪੱਧਰ ਦੇ ਉੱਤੇ ਵੀ ਚਾਹਾਂਗੇ, ਕਿਉਂਕਿ ਅਸੀਂ ਵੀ ਸਾਰੇ ਇਸੇ ਸਮਾਜ ਦੇ ਵਿੱਚ ਰਹਿੰਦੇ ਹਾਂ। ਸਭ ਦੇ ਆਪੋ ਆਪਣੇ ਕਿੱਤੇ, ਸਭ ਦੇ ਆਪੋ ਆਪਣੇ ਕੰਮ ਨੇ। ਕਿਸਾਨ ਨੇ ਖੇਤੀ ਕਰਨੀ ਹੈ, ਮਜ਼ਦੂਰ ਨੇ ਮਜ਼ਦੂਰੀ ਕਰਨੀ ਹੈ, ਦੁਕਾਨਦਾਰ ਨੇ ਦੁਕਾਨਦਾਰੀ ਕਰਨੀ ਹੈ, ਮਤਲਬ ਸਭ ਦੇ ਆਪੋ ਆਪਣੇ ਕੰਮ ਨੇ। ਤਾਂ ਜਿਸ ਦੇ ਉੱਤੇ ਜਿਸ ਨੀਤੀ ਦਾ, ਜਿਸ ਪਾਲਿਸੀ ਦਾ, ਜਿਸ ਤਰੀਕੇ ਦਾ ਪ੍ਰਭਾਵ ਪੈਂਦਾ ਹੋਵੇ, ਹਮੇਸ਼ਾ ਸਰਕਾਰ ਨੂੰ ਉਹੀ ਫੈਸਲਾ ਲੋਕ ਰਾਏ ਦੇ ਨਾਲ, ਲੋਕ ਹਿੱਤ ਦੇ ਵਿੱਚ ਲੈਣਾ ਚਾਹੀਦਾ ਹੈ। ਪੰਜਾਬ ਇਹੋ ਚਾਹੁੰਦਾ ਹੈ। ਹਰ ਅਪਡੇਟ ਦੇ ਲਈ ਜੁੜੇ ਰਹੋ TV NRI ਦੇ ਨਾਲ। ਦਿਓ ਇਜਾਜ਼ਤ, ਸਤਿ ਸ੍ਰੀ ਅਕਾਲ।